ਅੱਜ ਆਪਾਂ ਪੂਰੇ ਅ, ਜ਼ਿਲ੍ਹੇ ਵਿੱਚ ਜਿਹੜਾ ਹੈਗਾ ਇੱਕ ਸਰਪ੍ਰਾਈਜ਼ ਨਾਕਾਬੰਦੀ ਕੀਤੀ ਹੈਗੀ ਹੈ ਔਰ ਸਪੈਸ਼ਲੀ ਜਿਹੜਾ ਹੈਗਾ ਰੋਪੜ ਸ਼ਹਿਰ ਨੂੰ ਆਪਾਂ ਫੋਕਸ ਕੀਤਾ ਹੈਗਾ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕਰਕੇ ਆਪਾਂ ਚੈਕਿੰਗ ਕਰ ਰਹੇ ਹੈਗੇ ਆ, ਜਿਹਦੇ ਵਿੱਚ ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਨੇ, ਬਿਨਾਂ ਨੰਬਰੀ ਪਲੇਟ ਵਾਲੇ ਜਿਹੜੇ ਹੈਗੇ ਨੇ ਜਾਂ ਟ੍ਰਿਪਲ ਰਾਈਡਿੰਗ ਜਿਹੜੇ ਕਰ ਰਹੇ ਨੇ ਜਾਂ ਫੋਰ ਰਾਈਡਿੰਗ ਕਰ ਰਹੇ ਹੈਗੇ ਨੇ, ਉਹਨਾਂ ਨੂੰ ਚੈੱਕ ਕਰੀਏ, ਉਹਨਾਂ ਤੇ ਦਬਿਸ਼ ਬਣਾਈਏ। ਔਰ ਕਾਫੀ ਚੰਗਾ ਕੰਮ ਜਿਹੜਾ ਹੈਗਾ ਇੱਥੇ ਚੱਲ ਰਿਹਾ ਹੈਗਾ। ਮੈਂ ਦੇਖਿਆ ਚੈਕਿੰਗ ਪ੍ਰੋਪਰਲੀ ਹੋ ਰਹੀ ਹੈਗੀ ਹੈ। ਇਸ ਤੋਂ ਇਲਾਵਾ ਵੀ ਸਾਡੇ ਨਾਕੇ ਜਿਹੜੇ ਹੈਗੇ ਨੇ ਲੱਗੇ ਹੋਏ ਨੇ, ਹੁਣ ਮੈਂ ਉੱਧਰ ਚੈਕਿੰਗ ਵਾਸਤੇ ਜਾਊਂਗਾ। ਤੋ ਮੇਨ ਜੋ ਆਪਣਾ ਫੋਕਸ ਹੈਗਾ ਉਹ ਹੈਗਾ ਕਿ ਜੋ ਬਿਨਾਂ ਨੰਬਰੀ ਗੱਡੀਆਂ ਹੈਗੀਆਂ ਨੇ, ਚਾਹੇ ਉਹ ਟੂ ਵੀਲਰ ਹੋਣ, ਚਾਹੇ ਉਹ ਫੋਰ ਵੀਲਰ ਹੋਣ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਇੰਪਾਊਂਡ ਕੀਤਾ ਜਾਵੇ ਔਰ ਮਾੜੇ ਅਨਸਰਾਂ ਤੇ ਨਜ਼ਰ ਕੱਸੀ ਜਾਵੇ। ਇੱਕ ਵਾਰੀ ਅ, ਇੱਕ ਗੱਲ ਕ- ਕਰਨਾ ਚਾਹੁੰਦਾ ਕਿ ਜਿਹੜਾ ਆਪਣਾ ਪਿੱਛੇ ਇੱਕ ਗਿਰੋਹ ਜਿਹਨੇ ਇੱਥੇ ਅ, ਕਾਫੀ ਵਾਰਦਾਤਾਂ ਕੀਤੀਆਂ ਸੀਗੀਆਂ, ਉਹ ਪੰਜਾਬ ਸਮੂਹ ਪੰਜਾਬ ਵਿੱਚ ਉਹਨੇ ਕਾਫੀ ਵਾਰਦਾਤਾਂ ਕੀਤੀਆਂ ਸੀਗੀਆਂ। ਤੋਂ ਅਲਰਟ ਤੋਂ ਬਾਅਦ ਉਹ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋ ਗਏ ਨੇ ਸੰਗਰੂਰ ਵਿੱਚ ਔਰ ਉਹਨਾਂ ਦੇ ਗਿਰੋਹ ਦੇ ਚਾਰ ਬੰਦੇ ਤੇ ਜਿਹੜੀ ਗੱਡੀ ਸੀਗੀ ਉਹ ਵੀ ਅ, ਬਰਾਮਦ ਹੋ ਗਈ ਹੈ। ਹੁਣ ਅੱਗੇ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਕਿ ਉਹਨਾਂ ਨੇ ਕਿੱਥੇ ਕਿੱਥੇ ਜਿਹੜੀਆਂ ਹੈਗੀਆਂ ਨੇ ਵਾਰਦਾਤਾਂ ਕੀਤੀ। ਕਾਫੀ ਵਾਰਦਾਤਾਂ ਉਹਨਾਂ ਨੇ ਮੰਨੀਆਂ ਵੀ ਹੈਗੀਆਂ ਨੇ। ਉਹਨਾਂ ਨੂੰ ਅਸੀਂ ਵੀ ਲੈ ਕੇ ਆਵਾਂਗੇ ਪ੍ਰੋਡਕਸ਼ਨ ਵਾਰੰਟ ਤੇ ਔਰ ਉਹਨਾਂ ਦੇ ਕੋਲੋਂ ਪੁੱਛਗਿੱਛ ਹੋਣਗੀ। ਬਾਕੀ ਜਿਹੜੇ ਇਨਸੀਡੈਂਟ ਹੈਗੇ ਨੇ, ਉਹਦੇ ਵਾਸਤੇ ਸਾਡੀ ਤਫਤੀਸ਼ ਜਿਹੜੀ ਹੈ ਚੱਲ ਰਹੀ ਹੈਗੀ। ਅੱਜ ਵੀ ਸਾਡੀ ਐਸਆਈਟੀ ਨੇ ਕਾਫੀ ਅ, ਤ- ਡੂੰਘਾਈ ਦੇ ਨਾਲ ਸਾਰਾ ਰਿਕਾਰਡ ਪੜਤਾਲ ਜਿਹੜਾ ਕੀਤਾ ਹੈਗਾ। ਜਿਹੜੇ ਸਾਡੇ ਕੋਲ ਟੈਕਨੀਕਲ ਗੈਜਟਸ ਹੈਗੇ ਨੇ, ਪਾਇਸ ਹੋ ਗਿਆ, ਹੋਰ ਵੀ ਦੂਜੇ ਜਿਹੜੇ ਗੈਜਟਸ ਹੈਗੇ ਨੇ, ਉਹਨਾਂ ਦਾ ਇਸਤੇਮਾਲ ਕਰ ਰਹੇ ਹੈਗੇ ਆ ਔਰ ਜਲਦ ਤੋਂ ਜਲਦ ਉਹਦਾ ਵੀ ਆਪਾਂ ਰਿਜ਼ਲਟ, ਜਿਹੜਾ ਦੂਜੀ ਚੋਰੀ ਹੈਗੀ ਹੈ, ਉਹਦੀ ਵੀ ਆਪਾਂ ਟਰੇਸ ਕਰਾਂਗੇ। ਅੱਜ ਆਪਾਂ ਪੂਰੇ ਅ, ਜ਼ਿਲ੍ਹੇ ਵਿੱਚ ਜਿਹੜਾ ਹੈਗਾ ਇੱਕ ਸਰਪ੍ਰਾਈਜ਼ ਨਾਕਾਬੰਦੀ ਕੀਤੀ ਹੈਗੀ ਹੈ ਔਰ ਸਪੈਸ਼ਲੀ ਜਿਹੜਾ ਹੈਗਾ ਰੋਪੜ ਸ਼ਹਿਰ ਨੂੰ ਆਪਾਂ ਫੋਕਸ ਕੀਤਾ ਹੈਗਾ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕਰਕੇ ਆਪਾਂ ਚੈਕਿੰਗ ਕਰ ਰਹੇ ਹੈਗੇ ਆ, ਜਿਹਦੇ ਵਿੱਚ ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਨੇ, ਬਿਨਾਂ ਨੰਬਰੀ ਪਲੇਟ ਵਾਲੇ ਜਿਹੜੇ ਹੈਗੇ ਨੇ ਜਾਂ ਟ੍ਰਿਪਲ ਰਾਈਡਿੰਗ ਜਿਹੜੇ ਕਰ ਰਹੇ ਨੇ ਜਾਂ ਫੋਰ ਰਾਈਡਿੰਗ ਕਰ ਰਹੇ ਹੈਗੇ ਨੇ, ਉਹਨਾਂ ਨੂੰ ਚੈੱਕ ਕਰੀਏ, ਉਹਨਾਂ ਤੇ ਦਬਿਸ਼ ਬਣਾਈਏ। ਔਰ ਕਾਫੀ ਚੰਗਾ ਕੰਮ ਜਿਹੜਾ ਹੈਗਾ ਇੱਥੇ ਚੱਲ ਰਿਹਾ ਹੈਗਾ। ਮੈਂ ਦੇਖਿਆ ਚੈਕਿੰਗ ਪ੍ਰੋਪਰਲੀ ਹੋ ਰਹੀ ਹੈਗੀ ਹੈ। ਇਸ ਤੋਂ ਇਲਾਵਾ ਵੀ ਸਾਡੇ ਨਾਕੇ ਜਿਹੜੇ ਹੈਗੇ ਨੇ ਲੱਗੇ ਹੋਏ ਨੇ, ਹੁਣ ਮੈਂ ਉੱਧਰ ਚੈਕਿੰਗ ਵਾਸਤੇ ਜਾਊਂਗਾ। ਤੋ ਮੇਨ ਜੋ ਆਪਣਾ ਫੋਕਸ ਹੈਗਾ ਉਹ ਹੈਗਾ ਕਿ ਜੋ ਬਿਨਾਂ ਨੰਬਰੀ ਗੱਡੀਆਂ ਹੈਗੀਆਂ ਨੇ, ਚਾਹੇ ਉਹ ਟੂ ਵੀਲਰ ਹੋਣ, ਚਾਹੇ ਉਹ ਫੋਰ ਵੀਲਰ ਹੋਣ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਇੰਪਾਊਂਡ ਕੀਤਾ ਜਾਵੇ ਔਰ ਮਾੜੇ ਅਨਸਰਾਂ ਤੇ ਨਜ਼ਰ ਕੱਸੀ ਜਾਵੇ। ਇੱਕ ਵਾਰੀ ਅ, ਇੱਕ ਗੱਲ ਕ- ਕਰਨਾ ਚਾਹੁੰਦਾ ਕਿ ਜਿਹੜਾ ਆਪਣਾ ਪਿੱਛੇ ਇੱਕ ਗਿਰੋਹ ਜਿਹਨੇ ਇੱਥੇ ਅ, ਕਾਫੀ ਵਾਰਦਾਤਾਂ ਕੀਤੀਆਂ ਸੀਗੀਆਂ, ਉਹ ਪੰਜਾਬ ਸਮੂਹ ਪੰਜਾਬ ਵਿੱਚ ਉਹਨੇ ਕਾਫੀ ਵਾਰਦਾਤਾਂ ਕੀਤੀਆਂ ਸੀਗੀਆਂ। ਤੋਂ ਅਲਰਟ ਤੋਂ ਬਾਅਦ ਉਹ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋ ਗਏ ਨੇ ਸੰਗਰੂਰ ਵਿੱਚ ਔਰ ਉਹਨਾਂ ਦੇ ਗਿਰੋਹ ਦੇ ਚਾਰ ਬੰਦੇ ਤੇ ਜਿਹੜੀ ਗੱਡੀ ਸੀਗੀ ਉਹ ਵੀ ਅ, ਬਰਾਮਦ ਹੋ ਗਈ ਹੈ। ਹੁਣ ਅੱਗੇ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਕਿ ਉਹਨਾਂ ਨੇ ਕਿੱਥੇ ਕਿੱਥੇ ਜਿਹੜੀਆਂ ਹੈਗੀਆਂ ਨੇ ਵਾਰਦਾਤਾਂ ਕੀਤੀ। ਕਾਫੀ ਵਾਰਦਾਤਾਂ ਉਹਨਾਂ ਨੇ ਮੰਨੀਆਂ ਵੀ ਹੈਗੀਆਂ ਨੇ। ਉਹਨਾਂ ਨੂੰ ਅਸੀਂ ਵੀ ਲੈ ਕੇ ਆਵਾਂਗੇ ਪ੍ਰੋਡਕਸ਼ਨ ਵਾਰੰਟ ਤੇ ਔਰ ਉਹਨਾਂ ਦੇ ਕੋਲੋਂ ਪੁੱਛਗਿੱਛ ਹੋਣਗੀ। ਬਾਕੀ ਜਿਹੜੇ ਇਨਸੀਡੈਂਟ ਹੈਗੇ ਨੇ, ਉਹਦੇ ਵਾਸਤੇ ਸਾਡੀ ਤਫਤੀਸ਼ ਜਿਹੜੀ ਹੈ ਚੱਲ ਰਹੀ ਹੈਗੀ। ਅੱਜ ਵੀ ਸਾਡੀ ਐਸਆਈਟੀ ਨੇ ਕਾਫੀ ਅ, ਤ- ਡੂੰਘਾਈ ਦੇ ਨਾਲ ਸਾਰਾ ਰਿਕਾਰਡ ਪੜਤਾਲ ਜਿਹੜਾ ਕੀਤਾ ਹੈਗਾ। ਜਿਹੜੇ ਸਾਡੇ ਕੋਲ ਟੈਕਨੀਕਲ ਗੈਜਟਸ ਹੈਗੇ ਨੇ, ਪਾਇਸ ਹੋ ਗਿਆ, ਹੋਰ ਵੀ ਦੂਜੇ ਜਿਹੜੇ ਗੈਜਟਸ ਹੈਗੇ ਨੇ, ਉਹਨਾਂ ਦਾ ਇਸਤੇਮਾਲ ਕਰ ਰਹੇ ਹੈਗੇ ਆ ਔਰ ਜਲਦ ਤੋਂ ਜਲਦ ਉਹਦਾ ਵੀ ਆਪਾਂ ਰਿਜ਼ਲਟ, ਜਿਹੜਾ ਦੂਜੀ ਚੋਰੀ ਹੈਗੀ ਹੈ ਉਹਦੀ।